ਹਾਂਜੀ, ਕੀ ਹਾਲ ਚਾਲ ਨੇ ਜੀ ਸਾਰਿਆਂ ਦੇ? ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਡੇ YouTube channel ਓ ਪੰਜਾਬ ਦੇ ਵਿੱਚ। ਅੱਜ ਆਪਾਂ ਕਹਾਣੀ ਲੈ ਕੇ ਆਏ ਹਾਂ ਮਸ਼ਹੂਰ ਪੰਜਾਬੀ ਗਾਇਕ ਤੇ ਗੀਤਕਾਰ ਕਰਨ ਔਜਲਾ ਦੀ, ਜੋ ਕਿ ਇੱਕ ਪੰਜਾਬ ਦੇ ਨਿੱਕੇ ਜਿਹੇ ਪਿੰਡ 'ਚੋਂ ਉੱਠ ਕੇ ਅੱਜ ਬਾਹਰਲੇ ਮੁਲਕਾਂ ਦੇ ਨਾਲ-ਨਾਲ ਬੰਬੇ ਤੱਕ ਆਪਣੇ ਗੀਤਾਂ ਰਾਹੀਂ ਧੱਕ ਪਾ ਰਿਹਾ ਹੈ। ਤਾਂਹੀਓ ਲੋਕੀ ਇਹਨਾਂ ਨੂੰ ਗੀਤਾਂ ਦੀ ਮਸ਼ੀਨ ਵੀ ਕਹਿੰਦੇ ਨੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਰਨ ਔਜਲਾ ਦੇ ਪਰਿਵਾਰਕ ਪਿਛੋਕੜ ਬਾਰੇ, ਇਹਨਾਂ ਦੀ ਪਤਨੀ ਬਾਰੇ, ਇਹਨਾਂ ਦੀ ਅਸਲ ਉਮਰ ਬਾਰੇ, ਪੜ੍ਹਾਈ ਲਿਖਾਈ ਬਾਰੇ, ਸਿੰਗਿੰਗ ਕੈਰੀਅਰ ਬਾਰੇ ਤੇ ਇਹਨਾਂ ਨਾਲ ਜੁੜੇ ਵਾਦ ਵਿਵਾਦਾਂ ਬਾਰੇ ਗੱਲਬਾਤ ਕਰਾਂਗੇ। ਤੇ ਨਾਲ ਹੀ ਤੁਹਾਨੂੰ ਇਹ ਵੀ ਦੱਸਾਂਗੇ ਕਿ ਕਰਨ ਔਜਲਾ ਇੰਨਾ ਮਸ਼ਹੂਰ ਹੋਣ ਦੇ ਬਾਵਜੂਦ ਤੇ ਇੰਨਾ ਪੈਸਾ ਟਕਾ ਕਮਾਉਣ ਤੋਂ ਬਾਅਦ ਵੀ ਕਿਉਂ ਦੁਖੀ ਰਹਿੰਦਾ ਹੈ। ਸੋ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਵੀਡੀਓ ਨੂੰ ਪੂਰਾ ਦੇਖਣ ਤੋਂ ਬਾਅਦ ਆਪੇ ਮਿਲ ਜਾਣਗੇ। ਹੁਣ ਕਰਦੇ ਹਾਂ ਵੀਡੀਓ ਸ਼ੁਰੂ। ਸਭ ਤੋਂ ਪਹਿਲਾਂ ਕਰਨ ਔਜਲਾ ਦਾ ਜਨਮ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਘੁਰਾਲਾ ਦੇ ਵਿੱਚ ਹੋਇਆ। ਇਹਨਾਂ ਦੀ ਜਨਮ ਤਰੀਕ 18 ਫਰਵਰੀ 1997 ਦੀ ਹੈ। ਸਾਲ 2025 ਦੇ ਹਿਸਾਬ ਨਾਲ ਇਹਨਾਂ ਦੀ ਉਮਰ 28 ਸਾਲ ਦੇ ਲਗਭਗ ਹੋ ਚੁੱਕੀ ਹੈ ਤੇ ਇਹਨਾਂ ਦੀ ਹਾਈਟ 5 ਫੁੱਟ 7 ਇੰਚ ਦੇ ਲਗਭਗ ਹੈ। ਪਰਿਵਾਰ ਵਾਲਿਆਂ ਨੇ ਇਹਨਾਂ ਦਾ ਅਸਲ ਨਾਂ ਰੱਖਿਆ ਸੀ ਜਸਕਰਨ ਸਿੰਘ ਔਜਲਾ। ਇਹ ਇੱਕ ਜੱਟ ਸਿੱਖ ਪਰਿਵਾਰ ਨੂੰ ਬਿਲੋਂਗ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ ਜਦੋਂ ਕਰਨ ਔਜਲਾ 9 ਸਾਲਾਂ ਦਾ ਸੀ ਤਾਂ ਉਹਨਾਂ ਦੇ ਪਿਤਾ ਸਰਦਾਰ ਬਲਵਿੰਦਰ ਸਿੰਘ ਦੀ ਐਕਸੀਡੈਂਟ ਰਾਹੀਂ ਮੌਤ ਹੋ ਗਈ ਸੀ। ਉਸ ਤੋਂ 5 ਸਾਲ ਬਾਅਦ ਜਦੋਂ ਕਰਨ ਔਜਲਾ 14 ਸਾਲਾਂ ਦਾ ਸੀ ਤਾਂ ਉਹਨਾਂ ਦਿਨਾਂ 'ਚ ਇਹਨਾਂ ਦੀ ਮਾਤਾ ਰਜਿੰਦਰ ਕੌਰ ਦੀ ਕੈਂਸਰ ਦੀ ਬਿਮਾਰੀ ਨਾਲ ਮੌਤ ਹੋ ਗਈ ਸੀ। ਸੋ ਬਚਪਨ ਤੋਂ ਹੀ ਕਰਨ ਔਜਲਾ ਮਾਂ-ਬਾਪ ਦੇ ਪਿਆਰ ਤੋਂ ਵਾਂਝਾ ਰਿਹਾ। ਅੱਜ ਕਰਨ ਔਜਲਾ ਦਾ ਨਾਂ ਪੂਰੀ ਦੁਨੀਆ ਦੇ ਵਿੱਚ ਚੱਲਦਾ ਹੈ, ਪਰ ਜਦੋਂ ਅੱਜ ਕਰਨ ਔਜਲਾ ਆਪਣੇ ਜੱਦੀ ਪਿੰਡ ਆਪਣੇ ਘਰ ਅੰਦਰ ਵੜਦਾ ਹੈ ਤਾਂ ਉਸ ਨੂੰ ਆਪਣੇ ਮਾਤਾ-ਪਿਤਾ ਦੀ ਯਾਦ ਆ ਜਾਂਦੀ ਹੈ। ਉਹਨਾਂ ਬਿਨਾਂ ਉਹਨਾਂ ਨੂੰ ਆਪਣਾ ਘਰ ਸੁੰਨਾ-ਸੁੰਨਾ ਲੱਗਦਾ ਹੈ। ਇਹ ਗੱਲਾਂ ਕਾਰਨ ਕਰਨ ਔਜਲਾ ਅਕਸਰ ਉਦਾਸ ਹੋ ਜਾਂਦਾ ਹੈ। ਕਰਨ ਔਜਲਾ ਨੇ ਆਪਣੀ ਛਾਤੀ ਉੱਤੇ ਆਪਣੀ ਮਾਤਾ ਜੀ ਦੇ ਨਾਂ ਦਾ ਟੈਟੂ ਖੁਣਵਾਇਆ ਹੋਇਆ ਹੈ ਤੇ ਆਪਣੀ ਬਾਂਹ ਤੇ ਆਪਣੇ ਪਿਤਾ ਦੀ ਫੋਟੋ ਦਾ ਟੈਟੂ ਵੀ ਬਣਵਾਇਆ ਹੋਇਆ ਹੈ। ਸੋ ਕਰਨ ਔਜਲਾ ਨੂੰ ਬਚਪਨ ਵਿੱਚ ਇਹਨਾਂ ਦੇ ਚਾਚਾ ਬਲਵੀਰ ਸਿੰਘ ਤੇ ਇਹਨਾਂ ਦੀਆਂ ਦੋ ਭੈਣਾਂ ਨੇ ਪਾਲਿਆ। ਜੇ ਇਹਨਾਂ ਦੀ ਪੜ੍ਹਾਈ ਲਿਖਾਈ ਦੀ ਗੱਲ ਕਰੀਏ ਤਾਂ ਇਹਨਾਂ ਨੇ ਗੁਰੂ ਹਰਗੋਬਿੰਦ ਸਕੂਲ ਮੰਜੀ ਸਾਹਿਬ ਤੋਂ 12ਵੀਂ ਤੱਕ ਦੀ ਪੜ੍ਹਾਈ ਪੂਰੀ ਕੀਤੀ। ਸ਼ੁਰੂ ਤੋਂ ਹੀ ਕਰਨ ਔਜਲਾ ਨੂੰ ਗੀਤ ਲਿਖਣ ਦਾ ਤੇ ਗਾਉਣ ਦਾ ਬਹੁਤ ਸ਼ੌਂਕ ਸੀ। ਜਦੋਂ ਕਰਨ ਔਜਲਾ 9ਵੀਂ ਜਮਾਤ ਦੇ ਵਿੱਚ ਪੜ੍ਹਦਾ ਸੀ ਤਾਂ ਉਹਨਾਂ ਦਿਨਾਂ 'ਚ ਇਹ ਇੱਕ ਵਾਰ ਆਪਣੇ ਦੋਸਤ ਦੀ ਭੈਣ ਦੇ ਵਿਆਹ 'ਤੇ ਗਏ। ਉੱਥੇ ਇਹਨਾਂ ਨੇ ਆਪਣਾ ਲਿਖਿਆ ਇੱਕ ਗੀਤ ਗਾਇਆ, ਜਿਸ ਦੇ ਬੋਲ ਨੇ ਥੱਲੇ ਮੇਰੇ ਰੇਂਜ ਅੱਖ ਬਾਜ ਨਾਲੋਂ ਤੇਜ਼। ਉਸ ਵਿਆਹ ਦੇ ਵਿੱਚ ਪੰਜਾਬੀ ਗਾਇਕ ਜੱਸੀ ਗਿੱਲ ਵੀ ਆਇਆ ਹੋਇਆ ਸੀ। ਜਦੋਂ ਜੱਸੀ ਗਿੱਲ ਨੇ ਕਰਨ ਔਜਲਾ ਦਾ ਇਹ ਗੀਤ ਸੁਣਿਆ ਤਾਂ ਉਹਨਾਂ ਨੂੰ ਗੀਤ ਵਧੀਆ ਲੱਗਿਆ। ਉਹਨਾਂ ਨੇ ਕਰਨ ਨਾਲ ਗੀਤ ਰਿਲੀਜ਼ ਕਰਨ ਬਾਰੇ ਗੱਲ ਕੀਤੀ। ਸੋ ਇੱਦਾਂ ਉਹਨਾਂ ਦਾ ਲਿਖਿਆ ਪਹਿਲਾ ਗੀਤ ਜੱਸੀ ਗਿੱਲ ਨੇ ਗਾਇਆ, ਜਿਸ ਦਾ ਨਾਂ ਹੈ ਰੇਂਜ। ਤੁਹਾਨੂੰ ਦੱਸ ਦਈਏ ਕਿ ਕਰਨ ਔਜਲਾ ਦੀ ਭੈਣ ਵਿਆਹ ਤੋਂ ਬਾਅਦ ਵੈਨਕੂਵਰ, ਬ੍ਰਿਟਿਸ਼ ਕੋਲੰਬੀਆ, ਕੈਨੇਡਾ ਦੇ ਵਿੱਚ ਰਹਿੰਦੀ ਸੀ। ਸਾਲ 2014 ਦੇ ਵਿੱਚ ਕਰਨ ਔਜਲਾ ਵੀ ਆਪਣੀ ਭੈਣ ਕੋਲ ਕੈਨੇਡਾ ਚਲਾ ਗਿਆ। ਉੱਥੇ ਉਹਨਾਂ ਨੇ ਬਰਨਬੀ ਸਾਊਥ ਸੈਕੰਡਰੀ ਸਕੂਲ ਦੇ ਵਿੱਚ ਪੜ੍ਹਾਈ ਕੀਤੀ। ਪੜ੍ਹਾਈ ਦੇ ਨਾਲ ਨਾਲ ਉਹਨਾਂ ਦਿਨਾਂ 'ਚ ਕਰਨ ਔਜਲਾ ਕੈਨੇਡਾ ਦੇ ਵਿੱਚ ਕੰਮਕਾਜ ਵੀ ਕਰਦਾ ਰਿਹਾ। ਕਈ ਪੰਜਾਬੀ ਕਲਾਕਾਰਾਂ ਨੂੰ ਕਰਨ ਔਜਲਾ ਆਪਣੇ ਲਿਖੇ ਗੀਤ ਦਿੰਦਾ ਰਿਹਾ। ਉਸ ਤੋਂ ਬਾਅਦ ਕੈਨੇਡਾ 'ਚ ਕਰਨ ਔਜਲਾ ਦੀਪ ਜੰਡੂ ਤੇ ਐਲੀ ਮੰਗਟ ਨੂੰ ਮਿਲਿਆ।
ਉਹਨਾਂ ਨੂੰ ਵੀ ਆਪਣੇ ਲਿਖੇ ਗੀਤ ਦਿੱਤੇ। ਫਿਰ ਦੀਪ ਜੰਡੂ ਤੇ ਸੰਦੀਪ ਰਿਹਾਨ ਨੇ ਕਰਨ ਔਜਲਾ ਨੂੰ ਸਲਾਹ ਦਿੱਤੀ ਕਿ ਤੂੰ ਵਧੀਆ ਲਿਖਦਾ ਹੈ, ਆਪਣੇ ਲਿਖੇ ਗੀਤ ਆਪ ਗਾਇਆ ਕਰ। ਸੋ ਸਾਲ 2014 ਦੇ ਵਿੱਚ ਕਰਨ ਔਜਲਾ ਨੇ ਮੈਕ ਬੈਨੀਪਾਲ ਨਾਲ ਮਿਲ ਕੇ ਪਹਿਲਾ ਗੀਤ ਗਾਇਆ, ਜਿਸ ਦਾ ਨਾਂ ਹੈ ਸੈੱਲ ਫੋਨ। ਹਾਲਾਂਕਿ ਉਹਨਾਂ ਦਾ ਗਾਇਆ ਇਹ ਪਹਿਲਾ ਗੀਤ ਫਲੋਪ ਰਿਹਾ ਸੀ। ਉਸ ਤੋਂ ਬਾਅਦ ਸਾਲ 2016 ਦੇ ਵਿੱਚ ਕਰਨ ਔਜਲਾ ਨੇ ਆਪਣਾ ਲਿਖਿਆ ਤੇ ਗਾਇਆ ਦੂਜਾ Song release ਕੀਤਾ, ਜਿਸ ਦਾ ਨਾਂ ਹੈ ਪ੍ਰਾਪਰਟੀ ਆਫ ਪੰਜਾਬ। ਫਿਰ ਤਾਂ ਕਰਨ ਔਜਲਾ ਨੇ ਪਿੱਛੇ ਮੁੜ ਕੇ ਨਹੀਂ ਵੇਖਿਆ, ਉਹਨਾਂ ਦਾ ਇਹ ਗਾਣਾ ਵਧੀਆ ਹਿੱਟ ਰਿਹਾ ਸੀ। ਇਹਨਾਂ ਨੇ ਫਿਰ ਇੱਕ ਤੋਂ ਬਾਅਦ ਇੱਕ ਸੁਪਰ ਹਿੱਟ ਗੀਤ ਲੋਕਾਂ ਦੀ ਝੋਲੀ ਪਾਏ। ਜੇ ਇਹਨਾਂ ਦੇ ਕੁਝ ਹਿੱਟ ਗੀਤਾਂ ਦੀ ਗੱਲ ਕਰੀਏ ਤਾਂ ਰਿਮਵਾਜ਼ ਝਾਂਜਰ, ਨਾ ਨਾ ਨਾ, ਹੁਕਮ, ਅੱਡੀਆਂ, No Need, Hint, Red Eyes, Don't Worry, ਚਿੱਠੀਆਂ, ਮੈਕਸੀਕੋ, ਸ਼ੇਖ, ਬਚ ਕੇ ਬਚ ਕੇ, ਚਿੱਟਾ ਕੁੜਤਾ, Don't Look, On Top, Softly, Toba Toba, For a Reason ਤੇ ਬੁਆਏਫਰੈਂਡ ਜਿਹੇ ਸੁਪਰ ਹਿੱਟ ਗੀਤ ਹੁਣ ਤੱਕ ਇਹ ਰਿਲੀਜ਼ ਕਰ ਚੁੱਕੇ ਨੇ। ਹੁਣ ਜੇ ਗੱਲ ਕਰੀਏ ਕਰਨ ਔਜਲਾ ਦੇ ਵਾਦ ਵਿਵਾਦਾਂ ਬਾਰੇ, ਤਾਂ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਨਾਲ ਇਹਨਾਂ ਦੀ ਕੰਟਰੋਵਰਸੀ ਚੱਲਦੀ ਰਹੀ। ਦੋਵੇਂ ਆਪਣੇ ਗੀਤਾਂ 'ਚ ਇੱਕ ਦੂਜੇ ਨੂੰ ਜਵਾਬ ਦਿੰਦੇ ਸੀ। ਐਲੀ ਮੰਗਟ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਕੰਟਰੋਵਰਸੀ ਦੀ ਸ਼ੁਰੂਆਤ ਸਿੱਧੂ ਮੂਸੇਵਾਲੇ ਨੇ ਕੀਤੀ ਸੀ। ਫਿਰ ਉਸ ਤੋਂ ਬਾਅਦ ਕਰਨ ਔਜਲਾ ਨੇ ਸਨਮ ਭੁੱਲਰ ਨਾਲ ਮਿਲ ਕੇ ਲਿਫਾਫੇ Song ਗਾਇਆ ਤੇ ਉਸ ਦੇ ਜਵਾਬ ਦੇ ਵਿੱਚ ਸਿੱਧੂ ਮੂਸੇਵਾਲੇ ਨੇ ਸਨੀ ਮਲਟਨ ਨਾਲ ਮਿਲ ਕੇ ਵਾਰਨਿੰਗ ਸ਼ਾਟਸ ਗੀਤ ਰਿਲੀਜ਼ ਕੀਤਾ। ਬਾਅਦ ਵਿੱਚ ਕਰਨ ਔਜਲਾ ਨੇ ਇੱਕ ਇੰਟਰਵਿਊ ਦੇ ਵਿੱਚ ਸਾਫ਼ ਕਹਿ ਦਿੱਤਾ ਸੀ ਕਿ ਲਿਫਾਫੇ ਗੀਤ ਮੈਂ ਨਹੀਂ ਲਿਖਿਆ ਤੇ ਉਹਨਾਂ ਨੇ ਇਸ ਕੰਟਰੋਵਰਸੀ ਨੂੰ ਲੈ ਕੇ ਹੋਰ ਟਿੱਪਣੀ ਕਰਨ ਤੋਂ ਵੀ ਇਨਕਾਰ ਕਰ ਦਿੱਤਾ ਸੀ। ਬਾਅਦ ਵਿੱਚ ਸਾਲ 2022 ਦੇ ਵਿੱਚ ਸਿੱਧੂ ਦੇ ਕਤਲ ਤੋਂ ਬਾਅਦ ਕਰਨ ਔਜਲਾ ਨੇ ਮਾਂ ਗੀਤ ਨਾਲ ਸਿੱਧੂ ਮੂਸੇਵਾਲੇ ਨੂੰ ਸ਼ਰਧਾਂਜਲੀ ਭੇਟ ਕੀਤੀ ਸੀ। ਫਰਵਰੀ 2020 ਦੇ ਵਿੱਚ ਜਦੋਂ DAV college Chandigarh ਦੇ ਵਿੱਚ ਇਹਨਾਂ ਦਾ ਸ਼ੋਅ ਸੀ, ਤਾਂ ਚੰਡੀਗੜ੍ਹ ਪੁਲਿਸ ਨੇ ਇਹਨਾਂ ਨੂੰ ਸ਼ੋਅ ਦੇ ਵਿੱਚ ਹਿੰਸਾ, ਹਥਿਆਰ ਤੇ ਨਸ਼ਿਆਂ ਨਾਲ ਸੰਬੰਧਿਤ ਗੀਤ ਨਾ ਗਾਉਣ ਦੀ ਸਲਾਹ ਦਿੱਤੀ ਸੀ। ਸਤੰਬਰ 2021 ਦੇ ਵਿੱਚ ਪੰਜਾਬ ਰਾਜ ਮਹਿਲਾ ਕਮਿਸ਼ਨ ਦੁਆਰਾ ਇਹਨਾਂ ਦੇ ਗੀਤ ਸ਼ਰਾਬ ਨੂੰ ਲੈ ਕੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਗਈ, ਜਿਸ 'ਚ ਕਿਹਾ ਗਿਆ ਸੀ ਕਿ ਉਹਨਾਂ ਨੇ ਔਰਤ ਦੀ ਤੁਲਨਾ ਸ਼ਰਾਬ ਨਾਲ ਕੀਤੀ ਹੈ। ਬਾਅਦ 'ਚ ਬੈਠ ਕੇ ਇਸ ਮਸਲੇ ਦਾ ਹੱਲ ਕਰ ਲਿਆ ਗਿਆ ਸੀ। 2 ਦਸੰਬਰ 2024 ਨੂੰ ਚੰਡੀਗੜ੍ਹ ਸ਼ੋਅ ਦੇ ਵਿੱਚ ਪੰਡਤ ਰਾਓ ਧਰਨੇਵਰ ਨੇ ਇਹਨਾਂ ਦਾ ਸ਼ੋਅ ਦਾ ਵਿਰੋਧ ਕੀਤਾ ਤੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਕਿ ਕਰਨ ਔਜਲਾ ਹਿੰਸਾ, ਸ਼ਰਾਬ ਨੂੰ ਪ੍ਰਮੋਟ ਕਰਨ ਵਾਲੇ ਗੀਤ ਗਾਏਗਾ। ਸ਼ਿਕਾਇਤ ਤੋਂ ਬਾਅਦ ਔਜਲੇ ਨੇ ਅਜਿਹਾ ਕੋਈ ਗੀਤ ਨਹੀਂ ਗਾਇਆ ਜੋ ਸ਼ਿਕਾਇਤ ਦੇ ਵਿਰੁੱਧ ਸੀ। ਹੁਣ ਜੇ ਗੱਲ ਕਰੀਏ ਕਰਨ ਔਜਲਾ ਦੇ ਬ੍ਰਾਂਡ ਬਾਰੇ, ਤਾਂ ਵੈਸੇ ਤਾਂ ਕਰਨ ਔਜਲਾ ਦਾ ਨਾਂ ਹੀ ਇੱਕ ਬਹੁਤ ਵੱਡਾ ਬ੍ਰਾਂਡ ਹੈ, ਪਰ ਤੁਹਾਨੂੰ ਦੱਸ ਦਈਏ ਕਿ 25 ਨਵੰਬਰ 2021 ਨੂੰ ਇਹਨਾਂ ਨੇ ਹੁਕਮ ਕੱਪੜੇ ਨਾਂ ਦਾ ਆਪਣਾ ਕੱਪੜਾ ਬ੍ਰਾਂਡ ਲਾਂਚ ਕੀਤਾ ਸੀ। ਹੁਣ ਜੇ ਇਹਨਾਂ ਦੇ ਵਿਆਹ ਬਾਰੇ ਗੱਲਬਾਤ ਕਰੀਏ ਤਾਂ ਸਾਲ 2023 ਦੇ ਵਿੱਚ ਇਹਨਾਂ ਨੇ ਆਪਣੀ ਗਰਲਫ੍ਰੈਂਡ ਪਲਕ ਨਾਲ ਵਿਆਹ ਕਰਵਾਇਆ। ਵਿਆਹ ਤੋਂ ਬਾਅਦ ਇਹ ਕੈਨੇਡਾ ਦੇ ਵਿੱਚ ਰਹਿੰਦੇ ਸੀ, ਪਰ ਉੱਥੇ ਇਹਨਾਂ ਉੱਤੇ ਲਗਭਗ 6 ਵਾਰ ਗੈਂਗਸਟਰਾਂ ਵੱਲੋਂ ਹਮਲਾ ਕੀਤਾ ਗਿਆ, ਕਿਉਂਕਿ ਗੈਂਗਸਟਰ ਕਰਨ ਔਜਲਾ ਤੋਂ ਪੈਸੇ ਭਾਲਦੇ ਸੀ, ਧਮਕੀਆਂ ਦਿੰਦੇ ਰਹੇ ਕਿ ਤੈਨੂੰ ਮਾਰ ਦੇਵਾਂਗੇ, ਸ਼ੋਅ ਬੰਦ ਕਰਵਾ ਦੇਵਾਂਗੇ। ਜਿਸ ਤੋਂ ਬਾਅਦ ਹੁਣ ਕਰਨ ਔਜਲਾ ਆਪਣੀ ਪਤਨੀ ਪਲਕ ਨਾਲ ਦੁਬਈ ਰਹਿੰਦਾ ਹੈ।
ਤੁਹਾਨੂੰ ਦੱਸ ਦਈਏ ਕਿ ਇਹਨਾਂ ਨੇ ਆਪਣੇ ਪਿੰਡ, ਆਪਣੇ ਜੱਦੀ ਘਰ ਕੋਲ ਵੀ ਆਪਣੀ ਨਵੀਂ ਕੋਠੀ ਬਣਵਾਈ ਹੋਈ ਹੈ। ਜਦੋਂ ਵੀ ਇਹ ਪੰਜਾਬ ਜਾਂਦੇ ਨੇ ਤਾਂ ਆਪਣੇ ਪਿੰਡ ਤੇ ਆਪਣੇ ਘਰ ਜ਼ਰੂਰ ਜਾਂਦੇ ਨੇ। ਆਪਣੇ ਪੂਰੇ ਪਿੰਡ ਦੇ ਲੋਕਾਂ ਨਾਲ ਵਧੀਆ ਮਿਲਦੇ ਜੁਲਦੇ ਨੇ। ਪਿੰਡ ਦਿਆਂ ਲੋਕਾਂ ਦਾ ਵੀ ਕਹਿਣਾ ਹੈ ਕਿ ਇੰਨਾ ਵੱਡਾ ਸਿੰਗਰ ਹੋਣ ਦੇ ਬਾਵਜੂਦ ਵੀ ਕਰਨ ਔਜਲਾ ਦੇ ਵਿੱਚ ਭੋਰਾ ਹੰਕਾਰ ਨਹੀਂ ਹੈਗਾ, ਸਭ ਨਾਲ ਹੱਸ ਕੇ ਮਿਲਦਾ ਹੈ। ਕਰਨ ਔਜਲਾ ਸਮੇਂ-ਸਮੇਂ ਆਪਣੇ ਪਿੰਡ 'ਚ ਕੰਮਕਾਰ ਵੀ ਕਰਵਾਉਂਦਾ ਰਹਿੰਦਾ ਹੈ। ਉਹਨਾਂ ਨੇ ਆਪਣੇ ਪਿੰਡ ਦੇ ਵਿੱਚ ਪਾਰਕ ਬਣਵਾਈ ਸੀ ਤਾਂ ਕਿ ਲੋਕ ਸੜਕਾਂ ਦੀ ਥਾਂ ਪਾਰਕ ਦੇ ਵਿੱਚ ਆਰਾਮ ਨਾਲ ਸੈਰ ਵਗੈਰਾ ਕਰ ਸਕਣ। ਕਰਨ ਔਜਲਾ ਗਰੀਬ ਘਰ ਦੀਆਂ ਲੋੜਵੰਦ ਕੁੜੀਆਂ ਦੇ ਵਿਆਹ ਵੀ ਕਰਵਾਉਂਦੇ ਰਹਿੰਦੇ ਨੇ। ਸੋ ਮਨੁੱਖਤਾ ਦੀ ਸੇਵਾ ਦੀ ਭਲਾਈ ਲਈ ਵੀ ਉਹ ਕੁਝ ਨਾ ਕੁਝ ਕਰਦੇ ਹੀ ਰਹਿੰਦੇ ਨੇ। ਕਰਨ ਔਜਲਾ ਨੇ ਆਪਣੀ ਵਧੀਆ ਆਵਾਜ਼ ਤੇ ਕਾਬਲੀਅਤ ਦੇ ਦਮ ਤੇ ਕਈ ਮਿਊਜ਼ਿਕ ਅਵਾਰਡ ਵੀ ਸਮੇਂ-ਸਮੇਂ ਆਪਣੇ ਨਾਂ ਕੀਤੇ। ਜੇ ਇਹਨਾਂ ਦੇ ਸ਼ੌਂਕ ਦੀ ਗੱਲ ਕਰੀਏ ਤਾਂ ਕਰਨ ਔਜਲਾ ਨੂੰ ਗੀਤ ਲਿਖਣ ਤੇ ਗਾਉਣ ਦੇ ਨਾਲ-ਨਾਲ ਮਹਿੰਗੀਆਂ-ਮਹਿੰਗੀਆਂ ਗੱਡੀਆਂ ਕਾਰਾਂ ਖਰੀਦਣ ਦਾ ਵੀ ਕਾਫੀ ਸ਼ੌਂਕ ਹੈ। ਇਹਨਾਂ ਨੂੰ ਬ੍ਰਾਂਡਡ ਕੱਪੜੇ ਪਾਉਣ ਦਾ, ਮਹਿੰਗੀਆਂ ਘੜੀਆਂ ਤੇ ਮਹਿੰਗੇ ਬੂਟ ਪਾਉਣ ਦਾ ਵੀ ਕਾਫੀ ਸ਼ੌਂਕ ਹੈ। ਇਹਨਾਂ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਮਹਿੰਗੀਆਂ ਗੱਡੀਆਂ ਤੇ ਮਹਿੰਗੀਆਂ ਘੜੀਆਂ, ਐਨਕਾਂ ਚੱਲਦੀਆਂ ਹੀ ਰਹਿਣਗੀਆਂ। ਇੰਨੀ ਮਿਹਨਤ ਕਰਕੇ ਇੰਨਾ ਪੈਸਾ ਕਮਾ ਰਹੇ ਹਾਂ ਤਾਂ ਇੰਨਾ ਕਰਨਾ ਤਾਂ ਬਣਦਾ ਹੀ ਹੈ। ਅੱਜ ਕਰਨ ਔਜਲਾ ਦੇ ਕੋਲ ਨਾਮ, ਫੇਮ ਸਭ ਕੁਝ ਹੈ, ਪਰ ਇਹਨਾਂ ਦਾ ਇੰਨਾ ਨਾਂ ਵੇਖਣ ਵਾਲੇ ਇਹਨਾਂ ਦੇ ਮਾਂ-ਬਾਪ ਹੀ ਬਚਪਨ ਦੇ ਵਿੱਚ ਇਹਨਾਂ ਨੂੰ ਛੱਡ ਕੇ ਚਲੇ ਗਏ ਸੀ, ਜਿਸ ਕਰਕੇ ਕਰਨ ਔਜਲਾ ਉਹਨਾਂ ਬਾਰੇ ਸੋਚ ਕੇ ਦੁਖੀ ਹੋ ਜਾਂਦੇ ਨੇ ਤੇ ਉਦਾਸ ਰਹਿੰਦੇ ਨੇ। ਕਰਨ ਔਜਲਾ ਦੱਸਦਾ ਹੈ ਕਿ ਕਦੇ ਉਹ ਟਾਈਮ ਵੀ ਸੀ ਜਦੋਂ ਕਲਾਕਾਰਾਂ ਨੂੰ ਮੈਂ ਆਪਣੇ ਗੀਤ ਦੇਣ ਲਈ ਜਾਂਦਾ ਸੀ ਤੇ ਉਹਨਾਂ ਕੋਲ ਮੇਰੇ ਲਿਖੇ ਗੀਤ ਬਿਨਾਂ ਰਿਲੀਜ਼ ਕੀਤੇ ਹੀ ਪਏ ਰਹਿੰਦੇ ਸੀ, ਪਰ ਅੱਜ ਨਵੇਂ ਪੁਰਾਣੇ ਸਾਰੇ ਗਾਇਕ ਮੇਰੇ ਲਿਖੇ ਗੀਤ ਗਾਉਣ ਲਈ ਤਰਸਦੇ ਨੇ। ਇਹ ਕਰਨ ਔਜਲਾ ਦਾ ਹੰਕਾਰ ਨਹੀਂ, ਸਗੋਂ ਉਹਨਾਂ ਨੇ ਮਿਹਨਤ ਨਾਲ ਆਪਣੇ ਨਾਂ ਨੂੰ ਹੀ ਬ੍ਰਾਂਡ ਬਣਾ ਦਿੱਤਾ ਤੇ ਅੱਜ ਪੂਰੀ ਦੁਨੀਆ ਦੇ ਵਿੱਚ ਉਹਨਾਂ ਦਾ ਨਾਂ ਚੱਲਦਾ ਹੈ। ਸੋ ਇਹ ਸੀ ਪੰਜਾਬੀ ਗਾਇਕ ਕਰਨ ਔਜਲਾ ਦੀ ਬਾਇਓਗ੍ਰਾਫੀ। ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ YouTube channel ਓ ਪੰਜਾਬ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।